ਖਨੌਰੀ ਬਾਰਡਰ ਤੋਂ ਇੱਕ ਹੋਰ ਦੁਖਦਾਈ ਖਬਰ ਸਾਹਮਣੇ ਆਈ ਹੈ। ਦੱਸਦੀ ਹੈ ਕਿ ਪਟਿਆਲਾ ਦੇ ਪਿੰਡ ਅਰਨੋ ਦਾ ਰਹਿਣ ਵਾਲਾ ਕਿਸਾਨ, ਜਿਸ ਦੀ ਅਚਾਨਕ ਖਨੌਰੀ ਬਾਰਡਰ ਤੇ ਤਬੀਅਤ ਖਰਾਬ ਹੋ ਗਈ, ਉਸ ਨੂੰ ਸਾਹ ਲੈਣ ਦੇ ਵਿੱਚ ਕਾਫੀ ਦਿੱਕਤ ਹੋਈ, ਜਿਸ ਤੋਂ ਬਾਅਦ ਉਸ ਨੂੰ ਪਟਿਆਲਾ ਦੇ ਹਸਪਤਾਲ ਦੇ ਵਿੱਚ ਇਲਾਜ ਲਈ ਦਾਖਲ ਕਰਵਾਇਆ ਗਿਆ, ਜਿੱਥੇ ਕਿ ਕਰਨੈਲ ਸਿੰਘ ਨੇ ਦਮ ਤੋੜ ਦਿੱਤਾ ਹੈ। ਸੋ ਦੱਸ ਦਈਏ ਕਿ ਲਗਾਤਾਰ ਜਿਹੜੇ ਕਿਸਾਨ ਨੇ ਬਾਰਡਰਾਂ ਦੇ ਉੱਤੇ ਡਟੇ ਹੋਏ ਨੇ, ਸ਼ੰਭੂ ਤੇ ਖਨੌਰੀ ਬਾਰਡਰ ਤੇ ਲਗਾਤਾਰ ਕਿਸਾਨ ਆਪਣੀਆਂ ਹੱਕੀ ਮੰਗਾਂ ਦੇ ਵਾਸਤੇ ਲੜਾਈ ਲੜ ਰਹੇ ਨੇ, ਜਿਸ ਦੌਰਾਨ ਪਹਿਲਾਂ ਹਰਿਆਣਾ ਪੁਲਿਸ ਦੇ ਤਸ਼ੱਦਦ ਕਰਕੇ ਹੁਣ ਤੱਕ ਕਈ ਕਿਸਾਨ ਜ਼ਖਮੀ ਹੋਏ ਨੇ ਅਤੇ ਇੱਕ ਕਿਸਾਨ ਦੀ ਮੌਤ ਵੀ ਹੋਈ ਸੀ, ਜਿਸ ਤੋਂ ਬਾਅਦ ਇੱਕ ਹੋਰ ਕਿਸਾਨ ਜਿਸ ਦੀ ਸਿਹਤ ਖਰਾਬ ਹੋਣ ਕਰਕੇ ਮੌਤ ਹੋ ਗਈ ਹੈ।
ਕੀ ਨਾਮ ਆ ਤੁਹਾਡਾ? ਅ, ਮੈਂ ਜਾਣਨਾ ਚਾਹੁੰਦਾ ਕਿ ਅ, ਤੁਹਾਡੀ ਜਥੇਬੰਦੀ ਹੁਣ ਤੱਕ ਇਸ ਟਰਾਲੀ ਦੇ ਵਿੱਚ ਇੱਕ ਕਿਸਾਨ ਪਹਿਲਾਂ ਮਨਜੀਤ ਸਿੰਘ ਦੀ ਮੌਤ ਹੋਈ ਆ।
ਹਾਂਜੀ ਹਾਂਜੀ ਹਾਂਜੀ, ਅਸੀਂ ਇੱਕੋ ਪਾਰਟੀ ਸਾਡੀ, ਇਹਦੀ ਅਰਨੋਂ ਵਾਲੇ ਦੀ ਵੀ ਸਾਡੀ ਵੀ।
ਹੂੰ ਹੂੰ
ਮੈਂ ਵੀ ਪ੍ਰਧਾਨ ਹਾਂ, ਬਲਦੇਵ ਸਿੰਘ ਮੇਰਾ ਨਾਮ ਆ, ਪਿੰਡ ਕੰਗਥਲਾ।
ਹੂੰ ਹੂੰ
ਅਤੇ ਸਾਨੂੰ ਜਿਹੜਾ ਮਨਜੀਤ ਸਿੰਘ ਮਰਿਆ, ਅਸੀਂ ਜਦੋਂ ਵੀ ਕਿਸੇ ਮੋਰਚੇ 'ਚ ਜਾਂਦੇ ਹਾਂ ਇਕੱਠੇ ਜਾਂਦੇ ਹਾਂ, ਨਾਲ ਹੁੰਦਾ ਸੀ ਭਾਈ ਸਾਹਿਬ, ਰਿਸ਼ਤੇਦਾਰ ਆਪਣਾ।
ਹੂੰ ਹੂੰ ਹੂੰ
ਅਤੇ ਇਹ ਜਿਹੜੇ ਕਰਨੈਲ ਜਿਹੜਾ ਸਾਡੇ ਤੋਂ ਸਭ ਤੋਂ ਪਹਿਲੋਂ ਨਾਲ ਬਿਕਰਮਜੀਤ ਜਿਹੜਾ ਪ੍ਰਧਾਨ ਆ, ਸਾਡੀ ਇਕੱਠੀ ਪਾਰਟੀ ਖਿਸਕਾਈਆਂ ਜਿਹੜੀਆਂ ਸਾਡੀਆਂ ਇਕੱਠੀਆਂ ਜਾਂਦੀਆਂ ਸੀ।
ਹੂੰ ਹੂੰ ਅੱਛਾ, ਮਨਜੀਤ ਸਿੰਘ ਕਿੱਦੇ ਅ, ਅ, ਉਹਨਾਂ ਦੀ ਕਿੱਦਣ ਮੌਤ ਹੁੰਦੀ ਹੈ ਤੇ ਕਰਨੈਲ ਸਿੰਘ ਕਿਵੇਂ?
ਹਾਂ, ਸਾਨੂੰ ਇਸ ਕਰਨੈਲ ਸਿੰਘ ਦੀ ਤਾਂ ਕੱਲ੍ਹ ਹੁੰਦੀ ਹੈ, ਉਹਦਾ ਕੱਲ੍ਹ ਭੋਗ ਸੀਗਾ ਆਹ ਆਹ ਮਨਜੀਤ ਸਿੰਘ ਦਾ।
ਹੂੰ ਮਨਜੀਤ ਹੂੰ
ਅਸੀਂ ਉੱਥੇ ਹਾਂ, ਫਿਰ ਉਹਨੂੰ ਕਰਨੈਲ ਸਿੰਘ ਦੀ ਇੱਥੇ ਡਿਊਟੀ ਲਾਈ ਵੀ ਬਾਅਦ 'ਚ ਪਤਾ ਲੱਗਾ ਉਹਦੀ ਹਾਲਤ ਜ਼ਿਆਦਾ ਖਰਾਬ ਹੋ ਗਈ ਹੈ।
ਹੂੰ ਹੂੰ
ਫਿਰ ਉੱਥੋਂ ਕਿਸਾਨ ਆਏ, ਜਿਹੜੇ ਕਿਸਾਨ ਆਗੂ ਸੀ, ਉਹ ਬਿਕਰਮ ਸਿੰਘ ਵੀ ਉੱਥੇ ਜਿਹਨੂੰ ਜਿਹਦੀ ਲੱਤ ਟੁੱਟੀ ਸੀ ਵੱਜ ਕੇ ਕਰ, ਉਹ ਵੀ ਹੁਣ ਉਹ ਰਾਤ ਦੇ ਉੱਥੇ ਉਹਨਾਂ ਸਾਡੀ ਡਿਊਟੀ ਇੱਥੇ ਲਾਈ ਆ ਕਿ ਤੁਸੀਂ ਉੱਥੇ ਜਾਓ।
ਹੁਣ ਹਸਪੀਟਲ ਨੇ ਉਹ?
ਉਹ ਉੱਥੇ ਆ ਹਸਪੀਟਲ 'ਚ ਆ। ਬਾਕੀ ਸਾਡੇ ਹੋਰ ਵੀ ਜਿਹੜੇ ਵੱਡੇ ਪ੍ਰਧਾਨ ਉਹ ਵੀ ਉੱਥੇ ਆ ਸਾਰੇ ਜਿਹੜੇ।
ਠੀਕ।
ਹਾਂਜੀ।
ਬਾਪੂ ਜੀ, ਕੀ ਨਾਮ ਆ ਤੁਹਾਡਾ ਤੇ ਅ, ਕਰਨੈਲ ਸਿੰਘ ਕਿੰਨੀ ਜ਼ਮੀਨ ਜਾਇਦਾਦ ਦਾ ਮਾਲਕ ਸੀ, ਪਰਿਵਾਰ ਦੇ ਵਿੱਚ ਕੌਣ ਕੌਣ ਸੀ, ਕਿਵੇਂ ਮੌਤ ਹੋਈ?
ਮੇਰਾ ਨਾਮ ਜੀ ਬਲਜੀਤ ਸਿੰਘ ਚਿੱਚੜਵਾਲਾ, ਭਾਰਤੀ ਕਿਸਾਨ ਯੂਨੀਅਨ ਕ੍ਰਾਂਤੀਕਾਰੀ ਦਾ ਜ਼ਿਲ੍ਹਾ ਮੀਤ ਪ੍ਰਧਾਨ ਪਟਿਆਲਾ ਜੀ।
ਹੂੰ
ਜੋ ਕਰਨੈਲ ਸਿੰਘ ਜੀ, ਇਹ ਸੰਤਾਲੀ ਕੁ ਸਾਲ ਦੀ ਉਮਰ ਦੇ ਸਨ ਹੈ, ਛੋਟੀ ਜੀ ਜ਼ਮੀਨ ਦੇ ਮਾਲਕ, ਮਤਲਬ ਕਿ ਸਬਜ਼ੀ ਸੁਬਜ਼ੀ ਲਾਉਣ ਜੋਗੀ, ਕਿੱਲੇ ਖੰਡ ਦੇ ਵਿੱਚ ਕੁਛ ਨਹੀਂ ਬੀਜਣ ਜੋਗਾ ਕਿਸਾਨ, ਨਾ ਕਿੱਲੇ ਦੇ ਜ਼ਮੀਨ ਦੇ ਵਿੱਚੋਂ ਕੁਛ ਕੱਢਣ ਜੋਗਾ, ਨਾ ਫਸਲ ਨੂੰ ਕਿਤੇ ਲਿਜਾ ਕੇ ਵੇਚਣ ਜੋਗਾ।
ਹੂੰ ਹੂੰ
ਬਾਕੀ ਜੋ ਕਰਨੈਲ ਸਿੰਘ ਸੀ, ਇਹ ਕਿਸਾਨ ਬੰਦੀ ਦਾ ਬਹੁਤ ਵਫਾਦਾਰ ਸਿਪਾਹੀ ਸੀ।
ਹੂੰ ਹੂੰ
ਜਿੱਥੇ ਵੀ ਕਿਤੇ ਇਹਨੂੰ ਕਿਸਾਨ ਬੰਦੀ ਯਾਦ ਕਰਦੀ, ਉੱਥੇ ਹਾਜ਼ਰ ਹੁੰਦਾ ਸੀ। ਬਾਕੀ ਅਗਰ ਜੋ ਇਹਦਾ ਬਣਦਾ ਹੱਕ ਆ, ਸਾਨੂੰ ਚਾਹੇ ਜਿੰਨਾ ਮਰਜ਼ੀ ਟਾਈਮ ਡੈੱਡ ਬੋਡੀ ਰੱਖਣੀ ਪਵੇ ਉੱਥੇ, ਉਹ ਬਣਦਾ ਹੱਕ ਇਹਦਾ ਅਸੀਂ ਲੈ ਕੇ ਉੱਠਾਂਗੇ, ਓਨਾ ਚਿਰ ਅਸੀਂ ਨਹੀਂ ਉੱਠਾਂਗੇ ਜੀ।
ਅ- ਅੱਛਾ, ਮ- ਮੌਤ ਦਾ ਕਾਰਨ ਕੀ ਰਿਹਾ, ਕਿਵੇਂ ਸਿਹਤ ਵਿਗੜੀ? ਉਹ ਉਰੇ ਤੈਨਾਤ ਸੀ, ਉਰੇ ਆ ਟਰਾਲੀ ਦੇ ਵਿੱਚ ਇਸੇ 'ਚ?
ਉਰੇ ਤੇ ਨਾ ਸਨ ਜੀ, ਉਰੇ ਤੋਂ ਹੀ ਟਰਾਲੀ ਦੇ ਵਿੱਚੋਂ ਹੀ ਉਹਨਾਂ ਨੂੰ ਅਸੀਂ ਐਂਬੂਲੈਂਸ ਤੇ ਲੈ ਕੇ ਗਏ ਹਾਂ ਪਟਿਆਲੇ ਜੀ।
ਹੂੰ
ਇੱਥੇ ਕੁਛ ਉਹਨਾਂ ਦਾ ਸਾਹ ਰੁਕਣ ਲੱਗ ਗਿਆ। ਸਾਹ ਰੁਕਣ ਦਾ ਕਾਰਨ ਇਹ ਹੁਆ ਜੋ ਲੰਘੀ ਡੇਟ ਦੇ ਇਹ ਜਿਹੜੇ ਲਾਗ ਲੈਂਟਰ 'ਤੇ ਚੱਲ ਰਹੇ ਨੇ, ਬਰੂਦ ਵਾਲੇ ਚੱਲ ਰਹੇ ਨੇ, ਕੈਮੀਕਲ ਇਹਨਾਂ ਵਿੱਚ ਬਹੁਤ ਜ਼ਿਆਦਾ ਹੈ। ਸਿਰਫ ਕਾਰਨ ਇਹੋ ਹੀ ਬਣ ਰਿਹਾ, ਕਈ ਨੌਜਵਾਨਾਂ ਦੇ ਗਲ ਵੀ ਬੈਠੇ ਪਏ ਨੇ। ਮੈਂ ਹੁਣ ਦੇਖ ਕੇ ਆਇਆ ਕਿ ਗੇੜਾ ਲਾ ਕੇ ਆਇਆ, ਕਈ ਨੌਜਵਾਨਾਂ ਦੇ ਗਲ ਵੀ ਬੈਠੇ ਨੇ ਜੀ, ਜਿਹੜੇ ਬੋਲ ਨਹੀਂ ਸਕਦੇ ਜੀ।
ਸੋ ਦੱਸ ਦਈਏ ਕਿ ਕੇਂਦਰ ਸਰਕਾਰ ਦੇ ਖਿਲਾਫ ਕਿਸਾਨ ਜਥੇਬੰਦੀਆਂ ਨੇ ਅੰਦੋਲਨ ਦੋ ਦਾ ਐਲਾਨ ਕੀਤਾ ਹੋਇਆ, ਜਿਸ ਦੇ ਮੱਦੇਨਜ਼ਰ ਲਗਾਤਾਰ ਵੱਡੇ ਕਾਫਲੇ ਦਿੱਲੀ ਵੱਲ ਕੂਚ ਕਰਨ ਲਈ ਰਵਾਨਾ ਹੋਏ ਸਨ ਅਤੇ ਉਹਨਾਂ ਨੂੰ ਹਰਿਆਣਾ ਦੇ ਬਾਰਡਰਾਂ ਦੇ ਉੱਤੇ ਹਰਿਆਣਾ ਪੁਲਿਸ ਵੱਲੋਂ ਰੋਕਿਆ ਗਿਆ। Bureau report, Harf Punjab T V.